ਆ। ਚਵਾਈ ਦੇਖ ਕੈਸੀ ਆਉਂਦੀ ਆ।
ਆ ਧਾਰਾਂ ਵੀ ਮਾਰ ਦਾਂਗੇ ਬਾਈ।
ਇਹ ਇੱਥੋਂ ਦਿਖਾ ਦੇ, ਗਿਰਲੈਂਡੋ ਵਾਲਾ ਕੰਮ ਹੀ ਆ, ਚਵਾਈ ਚਬੂਈ ਵਾਲਾ ਸਿਰਾ ਹੀ ਆ ਕੰਮ ਜਮੀ। ਇੱਥੋਂ ਕਰਾ ਗਰੀ ਚੈੱਕ, ਉਹ ਐ ਐ ਖੜਦੀਆਂ ਆ ਕੇ ਜਿਵੇਂ ਸਿਖਾਈਆਂ ਹੁੰਦੀਆਂ ਨਾ।
ਮੈਂ ਕਹਿੰਦਾ ਵੀਰੇ ਬਾਹਲੀਆਂ ਸਾਊ ਸੀਲ ਗਾਈਆਂ, ਚਾਹੇ ਕੋਈ ਜਵਾਕ ਧਾਰਾਂ ਮਾਰ ਲੇ।
ਠੀਕ ਆ ਗੱਲ। ਲੈ ਬੱਚਾ ਬਾਈ ਨੇ ਇਹਨੂੰ ਵੀ ਨਹੀਂ ਲਾਇਆ, ਗਾਂ ਵਾਲਾ ਕੰਮ ਹੀ ਆ। ਜਹੀ ਜੀ ਦਾ ਇੱਕ ਬੱਚੀ ਲੈ ਲਈ, ਜਹੀ ਜੀ ਆ ਝੋਟੀ ਲੈ ਲਈ ਯਾਰ ਇੱਕ। ਚਵਾਈ ਚਬੂਈ ਵੀ ਕਰਾਤੀ ਚੈੱਕ ਇਹਦੀ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਈਨਾ ਬਾਜਵਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਗਿਆ ਸੱਜਣੋ ਸ਼ੇਰਪੁਰ ਦੇ। ਛੇ ਜਾਂ ਛੇ ਸੱਤ ਜਾਨਵਰ ਦਿਖਾ ਦਾਂਗੇ ਬਾਈ ਕੋਲੇ। ਜਰਸੀ ਵੀ ਮਿਲੂ, ਸਾਹੀਵਾਲ ਵੀ ਮਿਲੂ, ਐਚ ਐਫ ਵੀ ਮਿਲੂ, ਮੋਹਰਾ ਨਸਲ ਦੀਆਂ ਮੱਝਾਂ ਨੇ ਤੇ ਇੱਕ ਬਾਈ ਕੋਲੇ ਹੈਗੀ ਆ ਸੱਜਣੋ ਐਚ ਐਫ ਵੱਛੀ ਵਿਕਾਊ। ਤੇ ਜਿਹੜਾ ਰੇਟ ਆ, ਰੇਟ ਰਹੂਗਾ ਚੌਵੀ ਹਜ਼ਾਰ ਤੋਂ ਲਾ ਕੇ ਸਵਾ ਕੁ ਲੱਖ ਦੇ ਅਟੇ ਬਟੇ ਦਾ ਰੇਟ ਹੋਊਗਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ ਤੇ ਸ਼ੁਰੂਆਤ ਕਰਾਂਗੇ ਇੱਧਰਲੇ ਪੱਖ ਤੋਂ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਵਧੀਆ ਬਾਈ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਵੀਰੇ ਦੀਪੂ, ਪਿੰਡ ਈਨਾ ਬਾਜਵਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਨੰਬਰ ਜੀ?
ਨੰਬਰ ਅਠਾਨਵੇਂ ਸੱਤ ਸੌ ਬਹੱਤਰ ਜ਼ੀਰੋ ਪੱਚੀ ਬਾਰਾਂ।
ਅਠਾਨਵੇਂ ਸੱਤ ਸੌ ਬਹੱਤਰ ਜ਼ੀਰੋ ਪੱਚੀ ਬਾਰਾਂ ਸੱਜਣੋ ਬਾਈ ਦਾ ਨੰਬਰ ਹੈ ਤੇ ਕੰਮ ਹੈਗਾ ਬਾਈ ਵਪਾਰ ਦਾ।
ਹਾਂਜੀ ਵੀਰੇ।
ਠੀਕ ਹੈ, ਤੇ ਸ਼ੁਰੂਆਤ ਫਿਰ ਇੱਥੋਂ ਕਰਦੀ ਆ ਜਰਸੀ ਤੋਂ।
ਹਾਂਜੀ ਵੀਰੇ। ਹਾਂਜੀ ਵੀਰੇ।
ਆ ਜਾ ਗੈਰੀ, ਪਹਿਲਾਂ ਅਗਲੇ ਬੰਨੇ ਮਾਰ ਆਰਡਰ ਤੇ ਕੈਮਰਾ, ਜਰਸੀ ਦਿਖਾ ਦਾਂਗੇ। ਜਰਸੀ ਵੀ ਸੱਜਣੋ ਬਹੁਤ ਕਮਾਲ ਦੀ ਜਰਸੀ ਦਿਖਾ ਦਾਂਗੇ, ਵੱਡੀ ਜਰਸੀ, ਛੋਟੀ ਨਾ ਕੋਈ ਵੀ ਸੱਜਣ ਮੰਨ ਕੇ ਆਵੇ। ਐਚ ਐਫ ਜਿੱਡੀ ਜਰਸੀ ਆ, ਪਿਓਰ ਪੰਜਾਬ ਵਾਲੀ ਆ। ਤੇ ਨਾਲ ਬੱਚਾ ਕੀ ਆ ਗਿਆ ਦੀਪੂ ਇਹਦੇ?
ਬੱਚਾ ਮਗਰ ਬੱਸੀ ਆ ਵੀਰੇ।
ਨਾਲ ਵੀ ਬੱਚੀ ਆ, ਜਿਵੇਂ ਕਹਿੰਦੇ ਨੇ ਸੋਨੇ ਦੇ ਸੁਹਾਗੇ ਵਾਲਾ ਕੰਮ ਹੋਇਆ ਪਿਆ ਆ।
ਹਾਂਜੀ ਵੀਰੇ। ਹਾਂਜੀ ਬਾਈ। ਹਾਂ
ਤੋਰ ਦੀਪੂ ਖੋਲ ਕੇ, ਕੱਦ ਵੀ ਚੰਗਾ, ਲੰਬਾਈ ਵੀ ਚੰਗੀ ਆ, ਸਟੇਟ ਵੀ ਆ ਗਈ, ਲੈਗ ਸਕੋਰ ਵੀ ਫੁੱਲ ਮਜ਼ਬੂਤ ਹੈ ਤੇ ਥਣ ਦਾ ਸਾਈਜ਼ ਵੀ ਬਹੁਤ ਕਮਾਲ ਦਾ ਰੱਖਦੀ ਆ।
ਬਸ ਪੁੱਤ।
ਤੇ ਬਾਕੀ ਹਾਰ ਸ਼ਿੰਗਾਰ ਬਾਈ ਨੇ ਸੋਹਣਾ ਪਾਇਆ ਹੋਇਆ, ਇਹੀ ਗੱਲ ਨਹੀਂ। ਇਹ ਇੱਥੋਂ ਘੁਮਾ ਦੀ, ਲੇਵਾ ਬਹੁਤ ਕਮਾਲ ਦਾ ਰੱਖਦੇ ਆ। ਇੱਥੇ ਰੋਕ ਲਈ ਦੀਪੂ ਮਾੜੀ, ਇੱਥੋਂ ਮਾਰ ਗਿਆ ਰੀ ਕੈਮਰਾ ਓਏ, ਇੱਥੋਂ ਕਰਾ ਚੈੱਕ।
ਬਸ।
ਜਿਹਨੂੰ ਕਹਿੰਦੇ ਨੇ ਅਸਲ ਜਰਸੀ ਨਾ, ਉਹ ਜਰਸੀ ਦਿਖਾਉਣ ਲੱਗਿਆ ਤੁਹਾਨੂੰ ਅੱਜ, ਜਿਹੜੀ ਪਿਓਰ ਅਸਲ ਹੁੰਦੀ ਆ। ਕਿੰਨੇ ਦਿਨ ਦਾ ਸੂਆ ਹੋ ਗਿਆ?
ਸੂਆ ਵੀਰੇ ਅੱਜ ਤੀਜਾ ਦਿਨ ਆ ਸੂਈ ਨੂੰ,
ਤੀਜਾ ਦਿਨ। ਤੀਜਾ ਦਿਨ ਸੂਈ ਨੂੰ ਕਿੰਨਾ ਬੌਲਾ ਦੀਪੂ ਕੰਡੇ ਤੇ ਤਲਾ ਦਾਂਗੇ?
ਜਮਾ ਐਨ ਅਠਾਰਾਂ ਕਿਲੋ ਬਾਈ ਨਿਬੜੂ।
ਕੰਡੇ ਤੇ, ਕੰਡੇ ਤੋਲਣ ਵਾਲਾ।
ਹਾਂਜੀ ਵੀਰੇ। ਤੀਜਾ ਦਿਨ ਸੂਈ ਨੂੰ ਆ, ਬੱਤੀ ਤੇਤੀ ਕਿਲੋ ਗਾਂ ਨੇ ਦੁੱਧ ਦੇਣਾਗਾ। ਚਾਹੇ ਸੂਆ ਦੂਜਾ ਵੀਰੇ,
ਸੂਆ ਕਿਹੜਾ ਦਾ? ਸੂਆ ਦੂਜਾ, ਦਿਨ ਸੂਈ ਨੂੰ ਤੀਜਾ, ਦੁੱਧ ਕੰਡੇ ਦਾ ਅਠਾਰਾਂ ਕਿਲੋ ਹਾਜ਼ਰ। ਸੁਭਾਅ ਦੀ ਬਾਈ ਕਹਿੰਦਾ ਬਾਲੀ ਠੰਡੀ ਆ, ਹਲੇ ਆਹ ਚੀਜ਼ਾਂ ਇਹ ਭਰੂਗੀ, ਜਿਵੇਂ ਜਿਵੇਂ ਦੁੱਧ ਤੇ ਆਈ ਜਾਊਗੀ ਨਾ, ਐ ਠੋਸ ਹੁੰਦੀ ਵਗੀ ਜਾਊਗੀ ਥੱਲਿਓ। ਤੇ ਮੇਨ ਗੱਲ ਹੈ ਜਿਹੜੀ ਸੁਭਾਅ ਦੀ ਲਾ ਠੰਡੀ ਆ ਕਰੀ ਲਾ ਓਏ, ਸੁਭਾਅ ਦੀ ਠੰਡੀ ਆ।
ਚਾਹੇ ਕੋਈ ਬਾਈ ਜਵਾਕ ਚੋਲੇ, ਠੰਡੀ ਤਾਂ ਇੰਨੀ ਆ।
ਚਵਾਈ ਦੇਖ ਕੈਸੀ ਆਉਂਦੀ ਆ।
ਆ ਧਾਰਾਂ ਵੀ ਮਾਰ ਦਾਂਗੇ ਬਾਈ।
ਇਹ ਇੱਥੋਂ ਦਿਖਾ ਦੇ, ਗਿਰਲੈਂਡੋ ਵਾਲਾ ਕੰਮ ਹੀ ਆ, ਚਵਾਈ ਚਬੂਈ ਵਾਲਾ ਸਿਰਾ ਹੀ ਆ ਕੰਮ ਜਮੀ। ਬਾ ਠੰਡੀ ਆ ਬਾਈ, ਕੋਈ ਚੱਕਰ ਹੀ ਨਹੀਂ, ਦੋ ਦੋ ਮਾਰਨੀਆਂ ਮਾਰਦੇ। ਤੇ ਦੁੱਧ ਵੀ ਸੱਜਣੋ ਐ ਮੰਨ ਲਓ ਵੀ ਤੁਸੀਂ ਨਾ ਮੱਝਾਂ ਵਰਗਾ ਦੁੱਧ ਆ ਗਿਆ। ਤੇ ਨਾਲ ਇਹਦੇ ਆ ਗਈ ਗਹਿਰੀ ਬੱਚੀ, ਬੱਚੀ ਵੀ ਸੇਮ ਕਾਪੀ ਆ ਗਈ ਇਹਦੀ ਬਿਲਕੁਲ। ਬਾਹ ਛੱਡ ਦੇ ਬਾਈ, ਬੱਚੀ ਤੇ ਮਾਰ ਦੇ, ਉਰਲੇ ਬੰਨੇ ਦੀ ਲਿਆ। ਬਾਹ ਛੱਡ ਦੇ, ਚਬਾਈ ਚਬੂਈ ਵਾਲਾ ਤਾਂ ਫਰਾਟੇ ਵਾਲਾ ਕੰਮ ਹੀ ਆ। ਤੇ ਇੱਥੋਂ ਆ ਬੱਚੀ ਤੇ ਮਾਰ ਦੇ।
ਜਿਵੇਂ ਤੁਹਾਨੂੰ ਆਖਿਆ ਸੀ ਨਾ, ਸੋਨੇ ਤੇ ਸੁਹਾਗੇ ਵਾਲਾ ਕੰਮ ਹੀ ਹੋ ਜੂ। ਵੀਡੀਓ ਲੰਬੀ ਥੋੜੀ ਜ਼ਰੂਰ ਹੋ ਜਾਂਦੀ ਹੁੰਦੀ ਆ ਆਪਣੀ, ਪਰ ਕੋਸ਼ਿਸ਼ ਹੁੰਦੀ ਆ ਵੀ ਚੀਜ਼ ਨੂੰ ਹਰੇਕ ਪੱਖ ਤੋਂ ਦਿਖਾ ਦਈਏ, ਤਸੱਲੀ ਕਰਾ ਦਈਏ ਹਰੇਕ ਪੱਖ ਤੋਂ।
ਪੁੱਤ ਓਏ,
ਦੀਪੂ ਆ ਜਾ ਫਿਰ, ਇਹਦੇ ਪੈਸੇ ਕਿੰਨੇ ਲਵੇਂਗਾ?
ਇਹਦਾ ਵੀਰੇ ਮੁੱਲ ਕਰਾਈ ਆ ਲੱਖ ਕਰਾ ਲਾ, ਇੱਕ ਪੰਜ ਕਰਾ ਲਾ, ਮੁੱਲ ਆਪਾਂ ਕਰਨਾ ਨਹੀਂ ਪਚਾਨਵੇਂ ਦੀ, ਹਾਂ ਨਹੀਂ ਜਮਾ ਕਰਨਾ ਨਹੀਂ ਵੀਰੇ।
ਮੁੱਲ ਮੱਲ ਵਾਲਾ ਕੰਮ ਤਾਂ ਅੱਜ ਕਰਨੀ ਨਹੀਂ। ਪਚਾਨਵੇਂ ਦੀ ਬਾਈ ਕਹਿੰਦਾ ਹਾਂ ਨਾ ਹੀ ਆ, ਛੋਟੇ ਚੋਂ ਮਰਜ਼ੀ ਦੀ ਹੋ ਜੂਗੀ, ਛੋਟ ਛੱਪਾ ਇਹਦੇ ਚੋਂ ਹੋ ਜੂਗਾ ਪਚਾਨਵੇਂ ਚੋਂ।
ਹਾਂਜੀ ਵੀਰੇ,
ਤੇ ਅਠਾਰਾਂ ਕਿਲੋ ਤੀਜਾ ਦੇਣਾ, ਕੰਡਾ ਤੁਸੀਂ ਆਪਦਾ ਲਿਆਇਓ, ਲਾ ਕੇ ਬਾਈ ਕੋਲੋਂ ਲੈ ਜਿਓ,
ਹਾਂਜੀ ਹਾਂ ਵੀਰੇ, ਦੋ ਟਾਈਮ ਚਾਰ ਟਾਈਮ ਆਪਣੇ ਚੋਕੇ ਘਰੇ ਲੈ ਜੇ, ਤਸੱਲੀ ਕਰਕੇ ਲੈ ਜੇ ਵੀਰੇ, ਆਪਣੇ ਘਰ ਦੀ ਜ਼ਿੰਮੇਵਾਰੀ ਆ ਆਪਣੀ।
ਤਸੱਲੀ ਕਰਾ। ਠੀਕ ਆ ਗੱਲ, ਠੀਕ ਹੈ, ਠੀਕ ਆ ਗੱਲ।
ਠੀਕ ਆ ਵੀਰੇ, ਚਾਰ ਟਾਈਮ ਚੋਲੇ, ਦੋ ਟਾਈਮ ਨਾ ਚੋਕੇ ਲੈ ਜਾਵੇ ਕੋਈ। ਹਾਂਜੀ ਵੀਰੇ,
ਤੇ ਹੁਣ ਮਾਰਦੇ ਗਾਰੀ ਦੋ ਨੰਬਰ ਵਾਲੀ ਤੇ ਪਹਿਲਾਂ ਇਹਦਾ ਸੁਭਾਅ ਹੀ ਚੈੱਕ ਕਰਾ ਦੇ ਦੀਪੂ ਕਿਵੇਂ ਆ ਸੁਭਾਅ ਦੀ, ਗਰਮ ਗੁਰਮ ਤਾਂ ਨਹੀਂ ਹੁੰਦੀ? ਕਹਿੰਦੇ ਸਾਹੀਵਾਲ ਗਰਮ ਹੁੰਦੀ ਆ।
ਮੈਂ ਕਹਿੰਦਾ ਵੀਰੇ ਚਾਹੇ ਕੋਈ ਜਵਾਕ ਚੋਲੇ, ਆਪਾਂ ਪਹਿਲਾਂ ਧਾਰਾਂ ਹੀ ਮਾਰ ਦਾਂਗੇ।
ਠੀਕ ਆ ਗੱਲ। ਇਹ ਇੱਥੋਂ ਕਰਾ ਦੇ ਚਵਾਈ ਚਬੂਈ ਚੈੱਕ ਇਹਦੀ, ਬੱਚਾ ਬੁੱਚਾ ਲਾਉਣ ਵਾਲਾ ਸਿਸਟਮ ਨਹੀਂ ਛੱਡਦੇ ਦੀਪੂ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ।
ਆ ਗਈ ਬਾਈ
ਠੀਕ ਆ ਗੱਲ। ਇੱਕ ਤਾਂ ਸਾਹੀਵਾਲ ਹੁੰਦੀ ਆ ਗਰਮ ਜਿਹੇ ਵਾਲਾ ਸੀਨ, ਉਹ ਗੱਲਬਾਤ ਨਹੀਂ ਹੈਗੀ, ਬਾਹ ਛੱਡ ਦੇ, ਕੋਈ ਗੱਲ ਨਹੀਂ। ਦੁੱਧ ਵੀ ਜਮਾ ਚਿੱਟਾ ਤੇ ਸੁਭਾਅ ਵੀ ਤੁਹਾਨੂੰ ਚੈੱਕ ਕਰਾਤਾ ਸੱਜਣੋ, ਨਿਆਣਾ ਇਹਦੇ ਪਾਇਓ ਨਾ ਪਾਇਓ। ਤੇ ਸੂਆ ਦੀਪੂ,
ਸੂਆ ਦੂਜਾ ਵੀਰੇ,
ਸੂਆ ਦੂਜਾ, ਸਾਹੀਵਾਲ ਆ ਗਈ, ਜਿਹਦਾ ਮਿਲਕ ਮੇਰਾ ਖਿਆਲ ਆ ਕਹਿੰਦੇ ਵੀ ਇਹ
ਫੈਂਟ ਵੀ ਵੀਰੇ ਪੰਜ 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 ਜ਼ੀਰੋ ਆਉਂਦੀ ਹੈ ਇਹਦੀ।
ਐ ਮੰਨ ਲਾ ਵੀ ਕਿਸੇ ਸੱਜਣ ਨੇ ਯਾਰ ਕੋਈ ਮੱਝ ਹੀ ਲੈ ਲਈ, ਮੱਝ ਨੂੰ ਟੱਕਰ ਦੇਣ ਵਾਲੀ ਵੱਛੀ ਲੱਗਿਆ ਦਿਖਾਉਣਾ।
ਹਾਂਜੀ ਬਾਈ,
ਸੂਆ ਦੂਜਾ ਬਾਈ, ਸੂਆ ਦੂਜਾ, ਨੰਬਰ ਵੀ ਦੂਜਾ ਆ ਗਿਆ ਪਸ਼ੂਆਂ ਚੋਂ।
ਹਾਂਜੀ ਵੀਰੇ, ਸੂਆ ਦੂਜਾ।
ਥਣ ਦਾ ਸਾਈਜ਼ ਵੀ ਇਹ ਮੰਨ ਲਓ ਵੀ ਮੱਝਾਂ ਨਾਲ ਦਾ ਹੀ ਰੱਖਦੀ ਆ ਤੇ ਲੇਵਾ ਬਹੁਤ ਕਮਾਲ ਦਾ ਰੱਖਦੀ ਆ। ਇੱਥੋਂ ਕਰਾ ਦੀ ਗਰੀ ਚੈੱਕ, ਚਮਕ ਦਮਕ ਵੀ ਚੰਗੀ ਆ।
ਬਸ ਪੁੱਤ ਬਸ,
ਕਿੰਨੇ ਦਿਨ ਦੀ ਸੂਈ ਹੋ ਗਈ ਦੀਪੂ?
ਸੂਆ ਇਹਨੂੰ ਇਹਨੇ ਇਹਦਾ ਵੀ ਤੀਜਾ ਤੀਜਾ ਦੇਣੀ ਆ ਬਾਈ ਇਹਨੂੰ ਵੀ ਸੂਈ ਨੂੰ।
ਠੀਕ ਆ ਗੱਲ। ਆ ਲਿਆ ਲਿਆ ਕਮਾ ਕੇ ਬੱਚੇ ਤੇ ਲਿਆ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ, ਲਿਆ।
ਬਸ ਪੁੱਤ ਓਏ, ਬਸ ਬਸ ਪੁੱਤ ਬਸ, ਨਾ ਆ ਜਾ ਪੁੱਤ।
ਸੂਆ ਬਾਈ ਕਹਿੰਦਾ ਆ ਗਿਆ ਦੂਜਾ, ਤੀਜਾ ਦਿਨ ਸੂਈ ਨੂੰ ਆ। ਤੇ ਬੱਚੇ ਦਾ ਜ਼ਰੂਰ ਕਰਦੀ ਆ, ਪਰ ਉਦਾਂ ਸੁਭਾਅ ਦੀ ਲਾ ਲਓ ਜਮਾਂ ਠੰਡੀ ਸੀ ਦਾ। ਨਾੜੂਏ ਬੱਚਿਆਂ ਦੇ ਕਰੀ ਦਿਖਾ ਦੀ, ਨਾਲ ਹੀ ਨੇ।
ਇਹ ਨਾ ਬਾਈ ਕੋਈ ਮੰਨ ਕੇ ਆਵੇ ਵੀ ਖਾਨੀ ਕੌੜ ਹੂ, ਦੋ ਟਾਈਮ ਚਾਰ ਟਾਈਮ ਆਪਣੇ ਘਰੇ ਇਹਦੀ ਵੀ ਚਵਾਈ ਕਰ ਸਕਦੇ
ਆਪ ਆਪ ਬੱਚਾ ਕਰੀ ਇਹਨੂੰ ਮਾੜਾ ਜਿਹਾ ਨਾੜੂਏ ਤੇ ਮਾਰ ਦੇ ਕਰੀ ਕੈਮਰਾ ਇੱਥੋਂ, ਇਹ ਇੱਥੋਂ ਕਰਾ ਦੇ ਚੈੱਕ। ਉਹ ਸਿਸਟਮ ਨਹੀਂ ਹੈਗਾ ਵੀ ਕੋਈ ਪੰਦਰਾਂ ਵੀਹ ਦਿਨ ਜਾਂ ਦਸ ਦਿਨ ਵਾਲਾ ਸੀਨ ਹੋਊਗਾ। ਕਿੰਨਾ ਇਹਦੇ ਕੋਲੇ ਦੀਪੂ ਅੱਜ ਤਿਆਰ ਆ ਕੰਡੇ ਦਾ?
ਇਹਦੇ ਥੱਲੇ ਬਾਈ ਜਮਾ ਐਨ ਚੌਦਾਂ ਕਿਲੋ ਨਿਬੜੂਗਾ।
ਕੰਡੇ ਦਾ ਇੰਨਾ ਦੇ ਦੂ ਯਾਰ?
ਹਾਂਜੀ ਵੀਰੇ, ਹਾਂਜੀ ਬਾਈ, ਦਊ ਦੁੱਧ ਸੋਲਾਂ ਕਿਲੋ ਦੇਣਾ ਬਾਈ ਬੱਸੀ ਨੇ।
ਹੈ ਦੇਖ ਲਾ ਮੈਂ ਹੁਣ ਤਾਂ ਘਟਾ ਲਾ
ਨਾ ਨਾ ਜਮਾ ਫਿਕਰ ਨਹੀਂ, ਫਿਕਰੀ ਨਾ ਕਰ ਬਾਈ, ਜਮਾ ਚਾਰ ਟਾਈਮ ਚਵਾ ਕੇ ਦੇਵਾਂਗੇ ਬਾਈ, ਉਹ ਕੰਮ ਨਹੀਂ ਹੋਊ ਵੀ ਆਪਾਂ ਦੋ ਦੋ ਧਾਰਾਂ ਮਰਵਾ ਕੇ ਭੇਜ ਦਾਂਗੇ ਕਿਸੇ ਨੂੰ।
ਹੈ ਇਹਦੇ ਚੋਣ ਕਿਤੇ ਕਿਤੇ ਚਬਾਉਣ ਵੇਲੇ ਮਾਂ ਦੀਪੂ ਐ ਕਹਦੇ ਵੀ ਯਾਰ ਚਬਾ ਨਹੀਂ ਸਕਦੇ, ਕਰਾ ਦੇਗਾ ਤਸੱਲੀ?
ਨਾ ਨਾ ਜਮਾ ਨਾ ਫਿਕਰੀ ਨਾ ਕਰ ਬਾਈ ਯਾਰ, ਜਮਾ ਤਸੱਲੀ ਕਰਾ, ਜਮਾ ਚੌਦਾਂ ਕਿਲੋ ਐਨ ਠੰਡਾ ਨਿਬੜੂ ਬਾਈ।
ਚੌਦਾਂ ਕਿਲੋ ਦੀ ਘਟਾ ਲਾ ਕਿਲੋ ਦੋ ਕਿਲੋ, ਜਮੀ ਤਸੱਲੀ।
ਨਾ ਜਮਾ ਨਹੀਂ ਘਟਾਉਂਦੇ ਬਾਈ, ਹੈਗਾ ਚੌਦਾਂ ਬਾਈ ਯਾਰ, ਜਮਾ ਚੌਦਾਂ ਬਾਈ।
ਚੌਦਾਂ ਪੰਜ ਪੰਜ ਫੈਟ ਦਾ।
ਮੈਂ ਕਹਿੰਦਾ ਵੀਰੇ ਫੈਂਟ ਅਗਲਾ ਡੇਅਰੀ ਤੇ ਲੈ ਜੇ ਦੁੱਧ ਲਵਾ ਕੇ ਫੇਰ ਗਾਂ ਲੈ ਜੇ।
ਹਾਂ, ਕਿੰਨੇ ਰੁਪਏ ਲਵੇਂਗਾ ਇਹਦੇ?
ਇਹਦਾ ਵੀਰੇ ਲਵਾਂਗੇ ਪਚਵੰਜਾ ਹਜ਼ਾਰ ਰੁਪਈਆ, ਮਾਫੀ ਛੋੜ ਸੱਪਾ ਹੋਊ ਬਾਈ, ਜੋੜੇ ਚੋਂ ਹਾਂ ਪਹੁੰਚ ਕਰ ਦਾਂਗੇ ਬਾਈ।
ਮਾਫੀ ਕੋਈ ਜੋੜੇ ਚੋਂ ਕਰ ਦੇਗਾ? ਠੀਕ ਆ ਗੱਲ।
ਹਾਂ ਜੇ ਕੋਈ ਬੰਦਾ ਕਿਸੇ ਵੀ ਪਸ਼ੂ ਚੋਂ ਜੋੜਾ ਲੈਂਦਾ,
ਪਹੁੰਚ ਐ ਨਹੀਂ ਪਤਾ ਮੇਰੇ ਵਾਲੇ ਸੱਜਣ ਅੰਮ੍ਰਿਤਸਰ ਮੰਗ ਲੈਣਾ
ਮੈਂ ਕਹਿਣਾ ਬਾਈ ਤੇਰੇ ਮੂੰਹ ਦੇ ਬੋਲ ਪਕਾ ਦਾਂਗੇ, ਅੰਮ੍ਰਿਤਸਰ ਵੀ ਭੇਜ ਦਾਂਗੇ, ਹੋਰ ਦੱਸ।
ਜੋੜਾ ਹੀ।
ਹਾਂ ਜੋੜਾ ਇਹ ਲੈ ਲੈ, ਆਹ ਲੈ ਲੈ, ਇਹਨਾਂ ਚਾਰਾਂ ਪੰਜਾਂ ਡੰਗਰਾਂ ਚੋਂ ਜਿਹੜਾ ਮਰਜ਼ੀ ਲੈ ਲੈ, ਜੋੜਾ ਲੈ ਲੈ, ਜੋੜਾ ਦੀ ਪਹੁੰਚ ਕਰ ਦਾਂਗੇ।
ਠੀਕ ਹੈ ਗੱਲ, ਜਿਹੜਾ ਮਰਜ਼ੀ ਜੋੜਾ ਪਾ ਲੇ। ਠੀਕ ਹੈ ਗੱਲ।
ਹਾਂਜੀ ਵੀਰੇ,
ਚੱਲ ਓਏ ਗੈਰੀ, ਹੁਣ ਮਾਰ ਤਿੰਨ ਨੰਬਰ ਵਾਲੀ ਤੇ ਕੈਮਰਾ। ਦੀਪੂ ਜਾਂਦਾ ਕੰਡੇ ਕੱਢਦਾ ਅੱਜ। ਇਹ ਆ ਗਈ ਐਚ ਐਫ ਕੰਪਨੀ ਚ, ਤੋਰ ਦੀਪੂ ਖੋਲ ਕੇ।
ਇਹਦਾ ਸੂਆ ਕਿਹੜਾ
ਇਹਦਾ ਸੂਆ ਵੀ ਬਾਈ ਦੂਜਾ ਹੀ ਹੈਗਾ, ਇਹਨੂੰ ਵੀ ਤੀਜਾ ਦੇਣੀ ਆ ਸੂਈ ਨੂੰ।
ਆ? ਨਾੜੂਆ ਇਹਦਾ ਵੀ ਨਾਲ ਹੀ ਆ ਬੱਚੇ ਦਾ ਨਾ।
ਹਾਂਜੀ ਵੀਰੇ,
ਠੀਕ ਹੈ, ਸੂਆ ਦੂਜਾ, ਦਿਨ ਤੀਜਾ ਇਹਨੂੰ ਵੀ।
ਹਾਂਜੀ ਬਾਈ।
ਤੇ ਕਿੰਨਾ ਕੁ ਬੋਲਾ ਦੀਪੂ ਤਿਆਰ ਆ ਹੁਣ?
ਇਹਦੇ ਥੱਲੇ ਬਾਈ ਐਨ ਜਮਾ ਸੋਲਾਂ ਕਿਲੋ ਨਿਬੜੂ।
ਸੋਲਾਂ ਕਿਲੋ ਕੰਡੇ ਤੇ ਤੋਲਣ ਵਾਲਾ।
ਹਾਂਜੀ ਬਾਈ, ਹਾਂਜੀ ਬਾਈ।
ਇੱਥੇ ਜੇ ਖੜਾ ਲਾ ਫਿਰ ਇਹਨੂੰ, ਇਹ ਇੱਥੋਂ ਕਰਾ ਗਰੀ ਚੈੱਕ। ਐ ਐ ਖੜਦੀਆਂ ਆ ਕੇ ਜਿਵੇਂ ਸਿਖਾਈਆਂ ਹੁੰਦੀਆਂ ਨਾ।
ਮੈਂ ਕਹਿੰਦਾ ਵੀਰੇ ਬਾਹਲੀਆਂ ਸਾਊ ਸੀਲ ਗਾਈਆਂ, ਚਾਹੇ ਕੋਈ ਜਵਾਕ ਧਾਰਾਂ ਮਾਰ ਲੇ।
ਠੀਕ ਹੈ ਗੱਲ। ਸੁਭਾਅ ਦੀਆਂ ਆ ਗਈਆਂ ਜਮਾਂ ਐਨ ਠੰਡੀਆਂ ਸੀਲ ਤੇ ਚਬਾਈ ਚਬੂਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਸੌ ਦਾ ਸੌ ਆ ਕੰਮ। ਲਿਆ ਦੀਪੂ ਐ ਨੂੰ। ਬਿਊਟੀ ਵਾਲੇ ਮਾਮਲੇ 'ਚ ਵੀ ਆ ਗਈ ਬੱਚੀ ਤੇ ਥਣ ਦਾ ਸਾਈਜ਼ ਵੀ ਬਹੁਤ ਕਮਾਲ ਦਾ ਰੱਖਦੀ ਆ।
ਆ ਜਾ,
ਤੇ ਇੱਕ ਗੱਲ ਹੋਰ ਦੱਸ ਦੇਣਾ, ਚਬਾਈ ਥੋੜੀ ਜਿਹੀ ਲੇਟ ਜ਼ਰੂਰ ਆ ਦੋ ਤਿੰਨ ਘੰਟੇ, ਕਿਉਂਕਿ ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੁੱਧ ਜਿੰਨਾ ਬਾਈ ਦੱਸੂਗਾ ਉਹ ਬਾਈ ਕਹਿੰਦਾ ਕੰਡਾ ਆਪਦਾ ਲੈ, ਉਹ ਤਸੱਲੀ ਡੰਗ ਦੋ ਡੰਗ ਚਾਰ ਡੰਗ ਕਰਾ ਕੇ ਭੇਜਣੀ ਵਾਲਾ। ਦੀਪੂ ਧਾਰਾਂ ਦੋ ਦੋ ਇਹਦੀਆਂ ਵੀ ਮਾਰਦੇ, ਕਰਾ ਦੇ ਤਸੱਲੀ।
ਧਾਰਾਂ ਆਪਾਂ ਇਹਦੀਆਂ ਵੀ ਮਾਰ ਦਾਂਗੇ ਬਾਈ।
ਇਹਨਾਂ ਦਾ ਸਿਸਟਮ ਇਹ ਹੁੰਦਾ, ਬੱਚਾ ਬੁੱਚਾ ਲਾਉਣ ਦੀ ਲੋੜ ਨਹੀਂ ਪੈਂਦੀ। ਆ ਦੁੱਧ ਇਹਦਾ ਵੀ ਚਿੱਟਾ ਨਾ, ਬਾ ਪਿਛਲਾ ਨਹੀਂ ਮਾਰਦੇ।
ਫੈਟ ਇਹਦੀ ਵੀ ਬਾਈ ਵਧੀਆ ਹੀ ਆ,
ਠੀਕ ਆ ਗੱਲ, ਉਹੀ ਗੱਲ ਆ, ਧਰਤੀ 'ਚ ਗਲੀਆਂ ਕਰਨ ਵਾਲਾ ਕੰਮ ਹੀ ਆ। ਫਰਸ਼ 'ਚ ਛੱਡ ਦੇ ਦੀਪੂ, ਛੱਡ ਦੇ ਛੱਡ ਦੇ ਛੱਡ ਦੇ। ਕਿੰਨਾ ਕਿੰਨਾ ਦੱਸਿਆ ਹਾਜ਼ਰ ਇਹਦੇ ਕੋਲੇ?
ਸੋਲਾਂ ਕਿਲੋ ਐਨ ਜਮਾ ਬਾਈ ਨਿਬੜੂਗਾ, ਵੀਹ ਕਿਲੋ ਦੁੱਧ ਦੇਣਾ ਬੱਸੀ ਨੇ।
ਸੋਲਾਂ ਕਿਲੋ ਕੰਡੇ ਦਾ।
ਹਾਂਜੀ ਬਾਈ,
ਇੱਥੋਂ ਦਿਖਾ ਦੇ ਗਰੀ। ਇੱਕ ਗੱਲ ਹੋਰ ਹੈ, ਆਰਡਰ ਐਨ ਰੱਖਦੇ ਆ ਫਾੜੀ ਵਾਲਾ। ਇੱਥੋਂ ਥਣ ਦਾ ਸਾਈਜ਼ ਕਰਾ ਦੇ ਚੈੱਕ। ਸੁਭਾਅ ਦੀ ਠੰਡੀ ਆ ਤੇ ਪਛਾਣ ਨੂੰ ਹੋ ਕੇ ਬੱਚੀ ਦਿਖਾ ਦੇ ਸਾਰੀ, ਤਸੱਲੀ ਕਰਾ ਦੇ ਐਨ ਦੇਖਣ ਵਾਲੀ ਹਰੇਕ ਪੱਖ ਤੋਂ। ਉੱਤੋਂ ਸਟੇਟ ਆ ਗਈ, ਲੰਬੀ ਵੀ ਚੰਗੀ ਆ ਤੇ ਫਿੱਟ ਫਿੱਟ ਬੱਚੀ ਆ ਗਈ ਜਮਾ ਐਨ। ਕਿੰਨਾ ਦੁੱਧ ਪਾ ਸਕਦੇ ਪੀਕ ਲੈਵਲ ਅੱਜ?
ਦੁੱਧ ਬਾਈ ਵੀਹ ਕਿਲੋ ਪਾਊਗੀ ਅੱਜ, ਸੋਲਾਂ ਕਿਲੋ ਐਨ ਜਮਾ ਬਾਈ ਨਿਬੜੂ।
ਕਿੰਨਾ ਦੱਸਿਆ? ਸੋਲਾਂ ਤੀਜੇ ਦਿਨ ਕੰਡੇ ਦਾ।
ਹਾਂਜੀ ਵੀਰੇ, ਹਾਂਜੀ ਬਾਈ।
ਕਿੰਨੇ ਰੁਪਏ ਲਵਾਂਗੇ ਇਹਦੇ?
ਇਹਦਾ ਲਵਾਂਗੇ ਬਾਈ ਸਤਾਹਠ ਹਜ਼ਾਰ ਰੁਪਈਆ।
ਸਤਾਹਠ।
ਹਾਂਜੀ ਵੀਰੇ,
ਦੋ ਜਾਂ ਤਾਂ ਡਾ ਦਾਂਗੇ।
ਤੇਰਾ ਮਾਣ ਤਾਣ ਜ਼ਰੂਰ ਕਰਾਂਗੇ ਬਾਈ, ਜੇ ਕੋਈ ਘਰੇ ਆਊਗਾ ਦੇ ਕੇ ਮੋੜਾਂਗੇ, ਕਿਸੇ ਨੂੰ ਨਿਰਾਸ਼ ਨਹੀਂ ਕਰਾਂਗੇ।
ਹਾਂ ਦੋ, ਠੀਕ ਹੈ ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਤੇ ਆ ਗਈਆਂ ਮੱਝਾਂ ਇੱਧਰਲੇ ਪਾਸੇ। ਸੂਆ ਤੇ ਇਹਦਾ ਪਹਿਲਾਂ ਹੀ ਲੱਗਦਾ, ਤੋਰ ਖੋਲ ਕੇ ਆ ਗਈ।
ਚੱਲ ਪੁੱਤ ਓਏ। ਹਾਂਜੀ ਬਾਈ, ਸੂਆ ਪਹਿਲਾ,
ਇਹ ਵੀ ਜਮਾ ਕਹਿ ਲਈਏ ਹਨਾ, ਨਾਲ ਲੱਗ ਮੈਂ ਫਿੱਟ ਜੇ ਆਰਡਰ ਦੀ ਆ ਗਈ। ਸੂਆ ਪਹਿਲਾ ਤੇ ਸੂਆ ਕਿੰਨੇ ਦਿਨ ਦਾ ਹੋ ਗਿਆ ਦੀਪੂ?
ਸੂਏ ਨੂੰ ਹੋ ਗਏ ਵੀਰੇ ਅੱਜ ਪੱਚੀ ਦਿਨ।
ਪੱਚੀ ਦਿਨ।
ਹਾਂਜੀ ਵੀਰੇ,
ਆ ਪਹਿਲਾ ਵਪਾਰੀ ਆ ਜਿਹੜਾ ਮੰਨਦਾ ਵੀ ਯਾਰ ਪੱਚੀ ਦਿਨ ਹੋ ਗਏ।
ਨਾ ਹੋ ਗਏ ਬਾਈ ਯਾਰ ਪੱਚੀ ਦਿਨ ਹੋ ਗਏ ਪੂਰੇ ਸੂਈ ਨੂੰ, ਐਵੇਂ ਆਪਾਂ ਬਾਰਾਂ ਤੇਰਾਂ ਦਿਨ ਕਹੀ ਜਾਈਏ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ।
ਠੀਕ ਆ ਗੱਲ, ਠੀਕ ਆ ਗੱਲ। ਐ ਨੂੰ ਘੁਮਾ ਲਾ, ਪਰਲੇ ਬੰਨੇ ਖੜਾ ਲਾ ਘੁਮਾ ਕੇ। ਲੈ ਚੱਲ ਲੈ ਚੱਲ, ਉੱਥੇ ਜੇ ਰੋਕ ਲੈ, ਇਹਦੀ ਵੀ ਕਰਾ ਦੇ ਤਸੱਲੀ ਜਮਾ। ਇਹਨੇ ਇੱਥੋਂ ਕਹਿ ਨਾੜਾਂ ਨੂੜਾਂ ਦਿਖਾ ਦੀ ਆਰਡਰ ਤੇ। ਓਏ ਆਰਡਰ ਆ ਗਿਆ ਬਿਲਕੁਲ ਨਾਲ ਲੱਗ। ਮੈਂ ਜਿੱਦਾਂ ਨਾ ਤੁਹਾਨੂੰ ਮੈਂ ਅਕਸਰ ਕਹਿੰਦਾ ਨਾ, ਬਾਹਰ ਵਾਲੀਆਂ ਗਾਵਾਂ ਦਾ ਹੁੰਦਾ ਉਦਾਂ ਦਾ ਲੇਵਾ ਆ ਗਿਆ। ਇੱਥੋਂ ਦਿਖਾ ਦੀ ਲੇਵਾ ਵਿਊ ਕਰਕੇ ਕਰਾਈ। ਇੱਕ ਪੈਰ ਗਾਂ ਦੀਪੂ ਮਾੜਾ ਜਾ, ਇੱਕ ਪੈਰ ਕਰਾ ਲਾ।
ਬਸ ਬਸ।
ਇੱਥੇ ਇੱਥੇ ਰੋਕ ਲਾ, ਇੱਥੋਂ ਦਿਖਾ ਦੇ। ਚਵਾਈ ਦੀ ਕਿਵੇਂ ਆ?
ਚਵਾਈ ਦੀ ਐਨ ਜਮਾ ਓਕੇ ਆ ਵੀਰੇ, ਸੌ ਦੀ ਸੌ ਆ।
ਇੱਥੋਂ ਗਹਿਰੀ ਸਾਰੀ ਦਿਖਾ ਦੇ। ਸੂਆ ਪਹਿਲਾ, ਪੱਚੀ ਦਿਨ ਦੀ ਸੂਈ, ਲੈ ਚੱਲ। ਦੁੱਧ ਕੰਡੇ ਤੋਲਣ ਵਾਲਾ ਕਿੰਨਾ?
ਹਾਂਜੀ ਵੀਰੇ, ਜਮਾ ਕੰਡੇ ਵਾਲਾ ਬਾਈ ਦਸ ਕਿਲੋ ਦੁੱਧ ਆ।
ਕੰਡੇ ਤੋਲਣ ਵਾਲਾ ਦਸ ਕਿਲੋ ਤਿਆਰੀ।
ਹਾਂਜੀ ਵੀਰੇ, ਦੋ ਟਾਈਮ ਚਾਰ ਟਾਈਮ ਕੋਈ ਮਰਜ਼ੀ ਚਵਾਈ ਕਰ ਸਕਦਾ।
ਠੀਕ ਆ ਗੱਲ। ਕੱਢਦੀ ਆ ਕੱਢਦੀ ਆ ਗਲੀਆਂ ਇਹ ਵੀ ਫਿਰ।
ਹਾਂਜੀ ਬਾਈ,
ਠੀਕ ਆ ਗੱਲ। ਇੱਥੋਂ ਗਹਿਰੀ ਬਾਡੀ ਬੂਡੀ ਕਰਾ ਦੇ ਚੈੱਕ। ਇਹਦੇ ਦੀਪੂ ਕਿੰਨੇ ਰੁਪਏ ਲੈ ਲਾਂਗੇ ਬਾਈ?
ਇਹਦਾ ਵੀਰੇ ਮੁੱਲ ਕਰਾਉਣ ਨੂੰ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ, ਮੁੱਲ ਨਹੀਂ ਆਪਾਂ ਕਰਦੇ, ਪਚਾਸੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਪਚਾਸੀ ਦੀ ਦੇ ਦਾਂਗੇ। ਆ ਕਰੀਆਂ ਇਹਨੂੰ ਮਾੜੀ ਜਿਹੀ ਲੇਵਾ ਰੱਖ ਦੇ, ਜਮਾ ਠੋਸ ਆ ਨਾ।
ਹਾਂਜੀ ਵੀਰੇ,
ਫਿਕਸ ਫਿਕਸ ਜਿਹਾ ਲੇਵਾ ਰੱਖਦੀ ਆ ਤੇ ਸੁਭਾਅ ਦੀ ਠੰਡੀ ਆ ਨਾ।
ਹਾਂਜੀ ਵੀਰੇ, ਹਾਂ। ਹਾਂਜੀ ਵੀਰੇ।
ਆ ਗਾਂ ਵਾਲਾ ਸਿਸਟਮ ਹੀ ਆ ਗਰੀ ਇਹਦਾ ਵੀ ਓਏ। ਲੈ ਬੱਚਾ ਬਾਈ ਨੇ ਇਹਨੂੰ ਵੀ ਨਹੀਂ ਲਾਇਆ, ਗਾਂ ਵਾਲਾ ਕੰਮ ਹੀ ਆ। ਜਹੀ ਜੀ ਦਾ ਇੱਕ ਬੱਚੀ ਲੈ ਲਈ, ਜਹੀ ਜੀ ਆ ਝੋਟੀ ਲੈ ਲਈ ਯਾਰ ਇੱਕ। ਚਬਾਈ ਚਬੂਈ ਵੀ ਕਰਾਤੀ ਚੈੱਕ ਇਹਦੀ। ਇਹ ਇੱਥੋਂ ਦਿਖਾ ਦੇ, ਇਹ ਕੇਰਾਂ ਹੋਰ ਮਾਰ ਦੇ ਗਾਂ ਵਾਲਿਆਂ ਚ। ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਲਵਾਂਗੇ ਵੀਰੇ ਪਚਾਸੀ ਹਜ਼ਾਰ ਰੁਪਏ।
ਪਚਾਸੀ।
ਹਾਂਜੀ ਵੀਰੇ।
ਮਾਫੀ ਮਾੜੀ ਮੋਟੀ ਹੋ ਜਾਊਗਾ।
ਮਾਫੀ ਛੋੜ ਸੱਪਾ ਹੋਊ ਬਾਈ। ਹਾਂਜੀ ਵੀਰੇ।
ਨਾਲ ਬੱਚਾ ਕੀ ਆ?
ਨਾ, ਮਗਰ ਕੱਟਾ ਵੀਰੇ।
ਨਾਲ ਮੇਲ ਕਾਫਾ। ਇੱਧਰਲੇ ਬੰਨੇ ਦਿਖਾ ਕੇ ਇੱਕ ਵਾਰੀ ਕੱਟੀ ਤੇ ਮਾਰਦੇ ਕੈਮਰਾ, ਤੇ ਨਾਲ ਇਹਦੀ ਆਰਡਰ ਕੁਆਲਿਟੀ ਤੇ ਮਾਰਦੀ, ਤੇ ਨਾਲ ਆ ਬੱਚਾ ਕਰਾ ਦੀ ਚੈੱਕ। ਬੱਚਾ ਵੀ ਸਮਿਆ ਪਲਿਆ ਹੀ ਸੀ, ਗੱਲ ਨਹੀਂ, ਚੰਗੀ ਕੁਆਲਿਟੀ ਦਾ।
ਹਾਂਜੀ ਬਾਈ।
ਤੇ ਇਹਦਾ ਬਾਈ ਕਹਿੰਦਾ ਲੈ ਲੈਣਾ ਪਚਾਸੀ। ਤੇ ਹੁਣ ਮਾਰਦੇ ਆ ਨਾਲ ਵਾਲੀ ਝੋਟੀ ਤੇ ਕੈਮਰਾ, ਸਿੰਗਾਂ ਦਾ ਡਿਜ਼ਾਈਨ ਡਿਜ਼ੂਨ ਕਰਾ ਦੇ ਚੈੱਕ, ਤੇ ਨਾਲੇ ਮਾਰਦੇ ਆਰਡਰ ਕੁਆਲਿਟੀ ਤੇ। ਥਣ ਬੜਾ ਲੱਗਿਆ, ਗੁੱਲੇ ਵਾਲਾ ਕਹਿੰਦੇ ਨੇ ਜਿਹਨੂੰ।
ਹਾਂਜੀ ਹਾਂ ਬਾਈ।
ਇਹਦੇ ਨਾਲ ਬੱਚਾ ਕੀ ਆ ਕਹਿੰਦੀ?
ਇਹਦੇ ਮਗਰ ਕੱਟੀ ਆ ਵੀਰੇ।
ਨਾਲ ਕੱਟੀ ਆ।
ਹਾਂਜੀ ਵੀਰੇ।
ਆ ਮਾਰ ਗਰੀ ਕੱਟੀ ਦੇ ਕੈਮਰਾ। ਇਹਨੂੰ ਗਏ ਕਿਧਰੋਂ ਗਏ?
ਇਹ ਵੀਰੇ ਰਾਤ ਹੀ ਸੂਈ ਹੈਗੀ।
ਰਾਤ ਦੀ ਸੂਈ ਹੋਈ ਆ।
ਹਾਂਜੀ ਵੀਰੇ।
ਕੱਟੀ ਬਹੁਤ ਕਮਾਲ ਦੀ ਆ ਨਾਲ ਨਾ।
ਹਾਂਜੀ ਹਾਂਜੀ ਬਾਈ।
ਤੇ ਇੱਥੋਂ ਦਾ ਥਣ ਲੇਵਾ ਕਰਾ ਦੇ ਕਰੀ ਚੈੱਕ।
ਵਧੀਆ ਟੀਕੇ ਦੀ ਆ ਬਾਈ।
ਤੋਰ ਦੀਪੂ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਵੀਰੇ ਦੂਜਾ।
ਸੂਆ ਦੂਜਾ, ਰਾਤ ਦੀ ਸੂਈ, ਨਾਲ ਕੱਟੀ, ਸੁਭਾਅ ਦੀ ਠੰਡੀ ਸੀਲ ਜਮਾ। ਤੇ ਲੇਵਾ ਇਹਨੂੰ ਵੀ ਫਿਕਸ ਲੱਗਿਆ। ਫਿਕਸ ਲੇਵੇ ਦਾ ਸੱਜਣੋ ਇਹ ਫਾਇਦਾ ਹੋ ਜਾਂਦਾ, ਇਹਦੇ 'ਚ ਨਾ ਮਸਟੈਟਸ ਨਹੀਂ ਹੁੰਦੀ। ਜੇ ਗੱਲਬਾਤ ਕਰ ਲਈਏ ਫਿਕਸ ਲੇਵੇ 'ਚ ਮਸਟੈਟਸ ਜ਼ੀਰੋ ਪਰਸੈਂਟ ਹੋ ਜਾਂਦੀ ਆ। ਇੱਥੇ ਖੜਾ ਲਈ ਬਾਈ।
ਬਸ ਪੁੱਤ,
ਤੇ ਪਸ਼ੂ ਤੁਹਾਨੂੰ ਗੱਲ ਦੱਸ ਦੇਣਾ ਸੱਜਣੋ, ਬਾਈ ਲਵੇ ਸਾਰੀ ਠੰਡੇ ਸੀਲ ਨੇ ਤਕਰੀਬਨ, ਐਚ ਬੀ ਵਾਲਾ ਪਸ਼ੂ ਨਹੀਂ ਹੈਗਾ ਕੋਈ ਵੀ।
ਬਸ ਪੁੱਤ ਬਸ,
ਆ ਲੈ ਚੱਲ ਬਾਈ ਇਹਨੂੰ।
ਆ ਜਾ।
ਇਹ ਆ ਗਈ ਰਾਤ ਦੀ ਸੂਈ, ਇਹ ਤਕਰੀਬਨ ਬੌਲੇ 'ਚ ਹੀ ਆ ਸੱਜਣੋ ਹਲੇ।
ਸਵੇਰੇ ਵੀਰੇ ਬੋਲਾ ਪੰਜ ਕਿਲੋ ਚੋਇਆ ਵਾ ਇਹਦਾ।
ਠੀਕ ਆ ਗੱਲ।
ਹਾਂਜੀ ਵੀਰੇ।
ਕਹਿਣ ਵਾਲਾ ਤਾਂ ਨਹੀਂ ਮੈਂ ਕਈ ਵਪਾਰੀ ਕਹਿੰਦੇ ਨੇ ਅਸੀਂ ਪੰਜ ਚੋਤਾ ਸੱਤ ਚੋਤਾ।
ਨਾ ਨਾ, ਕਹਿਣ ਵਾਲਾ ਨਹੀਂ ਬਾਈ, ਚੋਇਆ ਵਿਆ। ਨਾ ਨਾ ਬਾਈ, ਪਹਿਲੇ ਦਿਨ ਆਪਾਂ ਟੋਬੇ 'ਚ ਪਾਉਣਾ ਜ਼ਰੂਰ ਪਾਇਆ ਵਿਆ ਪੰਜ ਕਿਲੋ ਸਵੇਰੇ ਚੋ ਕੇ।
ਠੀਕ ਆ ਗੱਲ।
ਹਾਂਜੀ ਵੀਰੇ।
ਇਹ ਇੱਥੋਂ ਕਰਾ ਦੀ ਚੈੱਕ ਕਰੀ। ਬਾਕੀ ਆ ਲੇਵੇ 'ਚ ਪਲਾਈ ਤਾਂ ਹੈਗੀ ਆ, ਨਹੀਂ ਤਾਂ ਅੜੀ ਖੜੀ ਹੁੰਦੀ ਥੱਲਿਓਂ, ਫਰਕ ਜ਼ਰੂਰ ਆ। ਤੇ ਬਾਕੀ ਥਣ ਦਾ ਸਾਈਜ਼ ਬਹੁਤ ਕਮਾਲ ਦਾ ਤੇ ਚਬਾਈ ਦੀ ਬਹੁਤ ਸ਼ਾਨਦਾਰ ਆ।
ਧਾਰਾਂ ਵੀ ਮਾਈ ਮਾਰ ਦਾਂਗੇ ਆਪਾਂ ਇਹਦੀਆਂ, ਅਸੀਂ ਵੀ ਐਂ ਖੜ ਜਾਂਦੀ ਆ ਬਾਈ।
ਇਹ ਵੀ ਐਂ ਖੜ ਜਾਂਦੀ ਆ। ਠੀਕ ਆ ਗੱਲ।
ਪਸ਼ੂ ਸਾਰੇ ਆਪਣੇ ਕੋਲੇ ਸਾਊ ਮਿਲਣਗੇ ਬਾਈ, ਕੋਈ ਨਹੀਂ ਕੌੜ ਮਿਲਦਾ।
ਗਰਮ ਵਾਲਾ ਸੀਨ ਨਹੀਂ ਹੋਊ, ਜਿਵੇਂ ਆਪਾਂ ਕਹਿ ਲਈਏ ਕਿਸੇ ਭੈਣ ਨੇ ਲਿਜਾਣੀ ਹੁੰਦੀ ਆ ਝੋਟੀ, ਉਹਨੇ ਚੋਣੀ ਹੁੰਦੀ ਆ ਲਿਜਾ ਕੇ।
ਬਸ ਪੁੱਤ
ਇਹ ਇੱਥੋਂ ਕਰਾ ਦੀ ਗਰੀ ਚੈੱਕ, ਇੱਥੋਂ ਕਰਾ ਦੇ। ਗਾਂ ਵਾਲਾ ਮੱਝ ਨਾ ਸਮਝੋ, ਇਹ ਵੀ ਐਂ ਸਮਝ ਲਓ ਵੀ ਗਾਵਾਂ ਹੀ ਨੇ ਇੱਕ।
ਲੈ।
ਤੇ ਮਾਰ ਦੇ ਦੋ ਧਾਰਾਂ ਹੋਰ ਇੱਥੋਂ ਉਰਲੇ ਬੰਨੇ ਕਰਾ ਦੀ ਗਰੀ ਚੈੱਕ। ਬਸ ਜ਼ਿਆਦਾ ਤਾਂ ਨਾ ਖਰਾਬ ਕਰ ਥੱਲੇ। ਕਿੰਨੇ ਪੈਸੇ ਦੇ ਦੀਪੂ?
ਇਹਦਾ ਵੀਰੇ ਮੁੱਲ ਨਹੀਂ ਕਰਦੇ, ਮੁੱਲ ਇੱਕ ਪੈਂਤੀ ਕਰਾ ਲਾ, ਇੱਕ ਚਾਲੀ ਕਰਾ ਲਾ, ਇੱਕ ਪੱਚੀ ਦੀ ਹਾਂ ਨਹੀਂ ਹੋਊ।
ਹਾਂਜੀ, ਇੱਕ ਪੱਚੀ ਦੀ।
ਹਾਂਜੀ ਵੀਰੇ।
ਕੀ ਰਿਪੋਰਟ ਆਈ ਦੁੱਧ ਦੀ?
ਇਹਦਾ ਵੀਰੇ ਪਲੂਣ ਨੇ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਦਿੱਤਾ ਹੋਇਆ ਬਾਈ ਕੰਡੇ ਵਾਲਾ।
ਤੇਰਾਂ ਸਾਢੇ ਤੇਰਾਂ ਕਿਲੋ ਕੰਡੇ ਵਾਲਾ।
ਹਾਂਜੀ ਵੀਰੇ, ਪੰਦਰਾਂ ਕਿਲੋ ਦੁੱਧ ਦੇਣਾ ਬਾਈ ਝੋਟੀ ਨੇ ਐਤਕੀ।
ਠੀਕ ਹੈ ਗੱਲ। ਬਾਹਰ ਰੋਕ ਲਾ, ਰੋਕ ਲਾ, ਕੋਈ ਗੱਲ ਨਹੀਂ।
ਹਾਂਜੀ ਵੀਰੇ।
ਇਹਦਾ ਬਾਈ ਕਹਿੰਦਾ ਲੈਣਾ ਇੱਕ ਲੱਖ ਤੇ ਪੱਚੀ ਹਜ਼ਾਰ। ਤੇ ਬਾਕੀ ਮੇਨ ਗੱਲ ਨਾ ਸੱਜਣੋ ਜਾਨਵਰ ਦੇ ਸੁਭਾਅ ਦੀ ਹੁੰਦੀ ਹੈ। ਤੇ ਨਾਲ ਵੀ ਇਹਦੇ ਕੱਟੀ ਆ ਗਈ, ਜੇਰ ਜੂਰ ਡਨ ਆ ਸਾਰੀ, ਉਹਦੀ ਜ਼ਿੰਮੇਵਾਰੀ ਰਹੂਗੀ।
ਹਾਂਜੀ ਵੀਰੇ, ਜੇਰ ਜੂਰ ਜਮਾ ਐਨ ਓਕੇ ਆ, ਕਿਸੇ ਡੰਗਰ ਦੀ ਆਪਾਂ ਨੂੰ ਤੁਹਾਨੂੰ ਏਅਰਪੋਰਟ ਨਹੀਂ ਆਊ ਵੀ ਜੇਰ ਰਹੀ ਵੀ ਆ।
ਠੀਕ ਆ ਗੱਲ।
ਹਾਂਜੀ ਵੀਰੇ।
ਤੇ ਹੁਣ ਕਰੀ ਆ ਬੱਚੀ ਤੇ ਮਾਰ, ਪਹਿਲਾਂ ਦੀ ਝੋਲੀਏ ਕਰਾ ਦੇ ਚੈੱਕ ਯਾਰ ਇੱਥੋਂ। ਢਿੱਲ ਢੁੱਲ ਕਿੰਨੀ ਆ, ਝੋਲੀ ਕਿੰਨੀ ਆ।
ਤੇ ਆ ਗਈ ਪ੍ਰਿੰਟ ਵਾਲੀ।
ਹਾਂਜੀ ਵੀਰੇ।
ਦੰਦਾਂ 'ਚ ਖੀਰੀ।
ਦੰਦਾਂ 'ਚ ਖੀਰੀ ਵੀਰੇ, ਕਨਫਰਮ। ਹਾਂਜੀ ਬਾਈ।
ਤੋਰ ਦੋ ਜੀ ਇਹਨੂੰ। ਕਿੰਨੀ ਕੁ ਉਮਰ ਹੋਊਗੀ?
ਪਹਿਲਾਂ ਆਪਾਂ ਦੰਦ ਚੈੱਕ ਕਰਾ ਦਈਏ ਬਾਈ।
ਉਮਰ ਕਿੰਨੀ ਕੁ ਹੋਊ ਆਈਡੀਆ ਇਹਦੀ?
ਉਮਰ ਇਹਦੀ ਤੇਰਾਂ ਮਹੀਨਿਆਂ ਦੀ ਆ ਬਾਈ।
ਬਾ ਲੈ ਚੱਲ ਲੈ ਚੱਲ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ। ਦੇਖ ਲੂ ਸੱਜਣ ਜਿਹੜਾ ਆਊਗਾ। ਤੇ ਸਮੀ ਸੁਮੀ ਚੰਗੀ ਆ ਨਾ?
ਹਾਂਜੀ ਬਾਈ। ਇਹ ਖੁੱਲੀ ਆਈ ਵੀ ਆ ਬਾਈ, ਭੱਜਦੀ ਆ ਗਈ।
ਆ ਵਜਨ ਵਜਨ ਚੰਗਾ, ਸਮੀ ਸੁਮੀ ਚੰਗੀ ਆ। ਦੰਦਾਂ 'ਚ ਆ ਗਈ ਖੀਰੀ। ਲਿਆ ਲਿਆ, ਕੋਈ ਗੱਲ ਨਹੀਂ, ਫਿਰ ਇਹ ਤਾਂ ਨਵੀਂ ਉਮਰ 'ਚ ਭੱਜਦੀ ਹੁੰਦੀ ਆ।
ਹਾਂਜੀ ਹਾਂ ਬਾਈ, ਆ ਦੇਖੋ। ਬਸ ਪੁੱਤ, ਬਸ ਬਸ ਪੁੱਤ ਬਸ।
ਇਹ ਇੱਥੇ ਜੇ ਰੋਕ ਲਾ, ਇੱਥੋਂ ਦਿਖਾ ਦੇ ਗਰੀ। ਇਹਦਾ ਪਤਾ ਕੁਛ ਰਿਕਾਰਡ ਦਾ, ਕਿਹੜੇ ਟੀਕੇ ਦੀ ਆ ਕੁਛ ਆਪ ਨੂੰ?
ਨਾ ਟੀਕੇ ਦਾ ਨਹੀਂ ਪਤਾ ਬਾਈ, ਮਾਂ ਦਾ ਜ਼ਰੂਰ ਰਿਕਾਰਡ ਦਾ ਪਤਾ ਹੈਗਾ।
ਠੀਕ ਹੈ ਜੀ।
ਤੇਤੀ ਚੌਂਤੀ ਕਿਲੋ ਦੁੱਧ ਦਿੱਤਾ ਇਹਦੀ ਮਾਂ ਨੇ।
ਠੀਕ ਹੈ ਗੱਲ। ਆ ਲਿਆ ਲਿਆ, ਬੰਦੇ, ਕੋਈ ਗੱਲ ਨਹੀਂ।
ਹਾਂਜੀ ਬਾਈ।
ਇਹਦੇ ਇਹਦੇ ਕਿੰਨੇ ਪੈਸੇ ਲੈ ਲਾਂਗੇ ਦੀਪੂ?
ਇਹਦਾ ਬਾਈ ਚੌਵੀ ਹਜ਼ਾਰ ਰੁਪਇਆ ਲੈ ਲਾਂਗੇ।
ਚੌਵੀ।
ਹਾਂਜੀ ਵੀਰੇ।
ਥਣ ਵੱਧ ਘੱਟ ਤਾਂ ਨਹੀਂ ਕੋਈ?
ਨਾ ਨਾ ਬਾਈ, ਚਾਰ ਥਣ ਨੇ ਜਮਾ ਐਨ ਕਨਫਰਮ ਖੀਰੀ ਆ ਬਾਈ।
ਚਾਰ ਹੀ ਨੇ ਪੂਰੇ। ਸੁਭਾਅ ਦੀ ਠੰਡੀ ਆ, ਲੱਤ ਛੱਡ ਵਾਲਾ ਕੰਮ ਤਾਂ ਨਹੀਂ?
ਸੁਭਾਅ ਦੀ ਠੰਡੀ ਆ ਬਾਈ। ਨਾ ਨਾ ਬਾਈ, ਲੈ
ਠੀਕ ਹੈ ਗੱਲ।
ਲੈ, ਜਿਵੇਂ ਮਰਜ਼ੀ ਬੈਠੇ ਰਹੋ ਬਾਈ।
ਤੇ ਬਾਕੀ ਬਾਕੀ ਬਲ ਬੁਲ ਢਿੱਲਾਂ ਢੁੱਲਾਂ ਚੰਗੀਆਂ ਥੱਲੇ ਹਨਾ।
ਬਾਹਲੀਆਂ ਚੰਗੀਆਂ ਬਾਈ।
ਇਹਦਾ ਬਾਈ ਕਹਿੰਦਾ ਲੈਣਾ ਸੱਜਣੋ ਚੌਵੀ ਹਜ਼ਾਰ ਰੁਪਇਆ। ਨੰਬਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਸੱਤ ਸੌ ਬਹੱਤਰ ਜ਼ੀਰੋ ਪੱਚੀ ਬਾਰਾਂ ਵੀਰੇ।
ਹਾਂਜੀ। ਪਿੰਡ ਆ ਗਿਆ ਸੱਜਣੋ ਬਾਈ ਦਾ ਇੰਨਾ ਬਾਜਵਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਪਸ਼ੂ ਬਾਈ ਕੋਲੇ ਛੇ ਸੱਤ ਦਿਖਾਤੇ, ਪਰ ਯਾਰ ਪਸ਼ੂ ਇਦਾਂ ਦੇ ਦਿਖਾਏ ਨੇ ਬਾਈ ਕੋਲੇ ਵੀ ਸਾਰੀ ਸੁਭਾਅ ਦੇ ਠੰਡੇ ਸੀਲ ਨੇ। ਕਿਸੇ ਨੂੰ ਵੀ ਬੱਚਾ ਛੱਡਣ ਦੀ ਜ਼ਰੂਰਤ ਨਹੀਂ, ਜਿਹੜੇ ਮਰਜ਼ੀ ਪਸ਼ੂ ਥੱਲੇ ਬਹਿ ਕੇ ਇਦਾਂ ਹੀ ਚਵਾਈ ਕਰ ਸਕਦੇ ਹੋ।
ਹਾਂਜੀ ਵੀਰੇ।
ਪਿੰਡ ਈਨਾ ਬਾਜਵਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ, ਨੇੜੇ ਸ਼ੇਰਪੁਰ। ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।